ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ Tierra Buena Yuba City ਦੀ ਧਰਤੀ ਦੇ ਉੱਤੇ ਛਿਆਲੀਵਾਂ ਮਹਾਨ ਨਗਰ ਕੀਰਤਨ, ਜੋ ਕਿ ਦੋ ਨਵੰਬਰ ਦਿਨ ਐਤਵਾਰ ਨੂੰ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਹੀ ਸ਼ਰਧਾ ਭਾਵਨਾ, ਖੁਸ਼ੀ, ਉਤਸ਼ਾਹ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਸਜਾਇਆ ਜਾ ਰਿਹਾ ਹੈ। ਉਸ ਸੰਬੰਧ ਦੇ ਵਿੱਚ Punjabi Radio U S A the team ਅੱਜ ਇੱਥੇ ਪਹੁੰਚੀ ਆ। ਆਪਣੇ ਨਾਲ ਸਾਰੇ ਹੀ ਗੁਰੂ ਘਰ ਦੇ ਸੇਵਾਦਾਰ ਮੌਜੂਦ ਨੇ। ਆਓ ਭਾਈ ਸਾਹਿਬ ਤੋਂ ਵੇਰਵੇ ਜਾਣਦੇ ਆ, ਪ੍ਰੋਗਰਾਮਾਂ ਦੇ ਵੇਰਵੇ ਜਾਣਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਿਓ ਸਮਾਗਮ ਦੀ ਤਿਆਰੀਆਂ ਕਿੱਦਾਂ ਆ, ਨਗਰ ਕੀਰਤਨ ਦੀਆਂ ਤਿਆਰੀਆਂ ਕਿੱਦਾਂ ਆ, ਕਦੋਂ ਤੋਂ ਸਮਾਗਮ ਸਟਾਰਟ ਨੇ?
ਇਹ ਉੱਨੀ ਤਰੀਕ ਐਤਵਾਰ ਤੋਂ ਸਮਾਗਮ ਆਰੰਭ ਆ ਜੀ, ਤੇ ਆਪਣੇ ਕੋਲ ਜਥੇ ਜਿਹੜੇ ਪੰਥ ਦੇ ਮਹਾਨ ਪ੍ਰਸਿੱਧ ਜਥੇ ਜਿਹੜੇ ਨੇ ਉਹ ਪਹੁੰਚ ਰਹੇ ਨੇ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਉਹ ਪਹੁੰਚ ਰਹੇ ਨੇ।
ਜੀ।
ਢਾਡੀ ਜਥਾ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਉਹ ਆ ਰਹੇ ਨੇ, ਤੇ ਰਾਗੀ ਸਿੰਘ ਭਾਈ ਤਮਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਭਾਈ ਹਰਬਲਜੀਤ ਸਿੰਘ ਜੀ, ਭਾਈ ਕਰਨਜੀਤ ਸਿੰਘ ਜੀ ਖਾਲਸਾ ਯੂਕੇ ਵਾਲੇ, ਇਹ ਸਾਰੇ ਸਿੰਘ ਆਪਣੇ ਕੋਲ ਪਹੁੰਚ ਰਹੇ ਨੇ। ਤੇ ਉਸ ਤੋਂ ਬਾਅਦ ਇਹ ਪ੍ਰੋਗਰਾਮ ਜਿਹੜੇ ਨੇ ਲਗਾਤਾਰ ਦੋ ਤਰੀਕ ਤੱਕ ਚੱਲਣੇ ਨੇ ਇੱਕ ਤਰੀਕ ਨੂੰ ਸਵੇਰੇ ਛੇ ਵਜੇ ਅੰਮ੍ਰਿਤ ਸੰਚਾਰ ਹੋਵੇਗਾ।
ਜੀ। ਜੀ।
ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਅੰਮ੍ਰਿਤ ਪਾਨ ਕਰਨਾ ਉਹ ਜ਼ਰੂਰ ਪਹੁੰਚੋ, ਪਹਿਲਾਂ ਆਪਣੇ ਨਾਮ ਹੀ ਜਿਹੜੇ ਨੇ ਉਹ ਲਿਖਾਉਣ। ਤੇ ਉੱਦਣ ਹੀ ਸਵੇਰੇ ਅੱਠ ਵਜੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਵੀ ਹੋਵੇਗੀ ਤੇ ਹੋਰ ਵੀ ਪ੍ਰੋਗਰਾਮ ਜਿਹੜੇ ਨੇ ਉਹ ਨਾਲੋਂ ਨਾਲ ਇਸੇ ਤਰ੍ਹਾਂ ਚੱਲਣੇ ਨੇ।
ਜੀ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਹੁੰਚੋ, ਕੋਈ ਵੀ ਡਰ ਡਰਾਉਣ ਵਾਲੀ ਗੱਲ ਨਹੀਂ ਹੈਗੀ। ਸਤਿਗੁਰੂ ਜੀ ਮਹਾਰਾਜ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰੀਆਂ ਕਿੱਦਾਂ ਚੱਲ ਰਹੀਆਂ ਆ, ਰੋਜ਼ਾਨਾ ਸੰਗਤਾਂ ਦਾ ਕਿੱਦਾਂ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ? ਲੜੀਆਂ ਕਈ ਹਫ਼ਤਿਆਂ ਤੋਂ, ਮਹੀਨਿਆਂ ਤੋਂ ਜਿਹੜੀਆਂ ਉਹ ਚੱਲ ਰਹੀਆਂ ਨੇ।
ਬਹੁਤ ਉਤਸ਼ਾਹ ਵਾ ਜੀ ਸੰਗਤਾਂ ਦੇ ਵਿੱਚ। ਪੰਜ ਸਤੰਬਰ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਸਟਾਰਟ ਹੋ ਗਈਆਂ ਨੇ, ਸ਼ੁਰੂ ਹੋ ਚੁੱਕੀਆਂ ਨੇ। ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਹੁਣ ਵੀ ਨੌ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਕੱਲ੍ਹ ਨੂੰ ਫਿਰ ਨੌ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ। ਇਸੇ ਤਰ੍ਹਾਂ ਗੁਰਬਾਣੀ ਦੇ ਪ੍ਰਵਾਹ ਜਿਹੜੇ ਨੇ, ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ, ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਸ਼ਾਮਾਂ ਤੱਕ ਵੀ ਆਉਂਦੀਆਂ ਨੇ। ਸ਼ਾਮਾਂ ਦੇ ਦੀਵਾਨ ਸਜਦੇ ਨੇ, ਉਹਨਾਂ ਦੇ ਵਿੱਚ ਵੀ ਬਹੁਤ ਸੰਗਤ ਹੁੰਦੀ ਹੈ
ਜੀ। ਸੋ ਜਿੱਦਾਂ ਆਪਾਂ ਦੇਖ ਰਹੇ ਹਾਂ, ਸੰਗਤ ਦੇ ਵਿੱਚ ਉਤਸ਼ਾਹ ਆ, ਸੇਵਾਦਾਰਾਂ ਦੇ ਵਿੱਚ ਉਤਸ਼ਾਹ ਆ, ਗੁਰੂ ਘਰ ਦੇ ਕੀਰਤਨੀਏ, ਕਥਾਵਾਚਕ ਸਾਰੇ ਜਾਣੇ, ਆਪ ਸਭ ਨੂੰ ਅਸੀਂ Punjabi Radio U S A ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ, ਪੂਰੀ ਕਮੇਟੀ, ਪੂਰੀ ਸਾਧ ਸੰਗਤ ਇੱਥੋਂ ਦੀ ਯੂਬਾ ਸਿਟੀ ਦੀ ਆਪ ਨੂੰ ਬੇਨਤੀ ਕਰਦੀ ਆ ਸਾਰੇ ਜਾਣੇ ਇਹਨਾਂ ਸਮਾਗਮਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਤੇ ਸਮਾਗਮ ਸ਼ਾਮ ਨੂੰ ਪੰਜ ਤੋਂ ਰਾਤ ਨੌ ਦਸ ਵਜੇ ਤੱਕ, ਕਦੋਂ ਤੱਕ ਰਹਿਣੇ ਆ?
ਹਾਂਜੀ, ਦਸ ਵਜੇ ਤੱਕ ਜੀ।
ਦਸ ਵਜੇ ਤੱਕ ਜਿਹੜਾ ਰੋਜ਼ਾਨਾ ਹੋਇਆ ਕਰਨੇ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਜਿਹੜਾ ਉਹ ਪਹੁੰਚੋ, ਇਹ ਛਿਆਲੀਵੇਂ ਮਹਾਨ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। Punjabi Radio U S A ਦੇ YouTube channel ਦੇ ਉੱਤੇ ਇੱਥੋਂ ਦੇ ਸਮਾਗਮਾਂ ਦਾ ਸਿੱਧਾ ਪ੍ਰਸਾਰਣ ਸ਼ੁਰੂ ਹੋ ਚੁੱਕਾ ਆ, ਉਹ ਵੀ ਤੁਸੀਂ ਦੇਖਣਾ ਨਾ ਭੁੱਲਿਓ। ਸਵੇਰੇ ਅਤੇ ਸ਼ਾਮ ਦੇ ਦੀਵਾਨ ਤੁਸੀਂ Punjabi Radio U S A ਦੇ YouTube channel ਦੇ ਉੱਤੇ, Punjabi Radio U S A ਦੇ ਸਾਰੇ ਨੈਟਵਰਕਸ ਦੇ ਉੱਤੇ ਇਦਾਂ ਹੀ ਗੁਰਬਾਣੀ ਦੇ ਜਿਹੜੇ ਸਮਾਗਮ ਆ ਉਹ ਸਰਵਣ ਕਰੋਗੇ। ਇੰਨੀਆਂ ਅ, ਜਿਹੜੀਆਂ ਗੱਲਾਂ ਕਰਦੇ ਹੋਏ ਇਜਾਜ਼ਤ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।